ਇੱਥੇ ਸਭ ਦੁੱਖ ਜਾਏ ਸ੍ਰੀ ਹਰਿ ਕ੍ਰਿਸ਼ਨ ਤੇਾਈ ਹੈ ਜਿਸ ਡਿਠਾ ਸਭ ਦੁੱਖ ਜਾਏ ਦੁਨੀਆ ਦੇ ਵਿੱਚ ਬੈਠੇ ਸਾਰੇ ਹੀ ਰੱਬ ਵਰਗੇ ਸਰੋਤਿਆਂ ਨੂੰ ਪੀਟੀਸੀ ਦੇ ਸਮੂਹ ਪਰਿਵਾਰ ਵੱਲੋਂ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੇ ਆਗਮਨ ਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਬਹੁਤ ਬਹੁਤ ਮੁਬਾਰਕਾਂ ਗੁਰਨਾਨਕ ਸਾਹਿਬ ਜੀ ਦੀ ਅਠਵੀਂ ਜੋਤ ਦੇ ਮਾਲਕ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜਿਨ੍ਹਾਂ ਦਾ ਆਗਮਨ ਜੁਲਾਈ ਸਨ 1656 ਈਸਵੀ ਨੂੰ ਕਿਰਤਪੁਰ ਸਾਹਿਬ ਵਿਖੇ ਮਾਤਾ ਕਿਸ਼ਨ ਕੁੜ ਅਤੇ ਪਿਤਾ ਗੁਰੂ ਹਰਾਈ ਸਾਹਿਬ ਜੀ ਦੇ ਘਰ ਵਿਖੇ ਹੋਇਆ। ਸਤਗੁਰਾਂ ਜੀ ਦੇ ਪਾਵਨ ਆਗਮਨ ਨੇ ਪੂਰੀ ਕਾਇਨਾਤ ਨੂੰ ਆਪਣੀਆਂ ਪਾਵਨ ਬਖਸ਼ਿਸ਼ਾਂ ਦੇ ਨਾਲ ਨਿਵਾਜਿਆ। ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੱਤੀਆਂ। ਜਿਸੇ ਡਿਠੇ ਸਭ ਦੁੱਖ ਜਾਏ। ਸਿੱਖ ਇਤਿਹਾਸ ਦੇ ਅੰਦਰ ਇਹ ਆਪਣੇ ਆਪ ਵਿੱਚ ਇੱਕ ਮਿਸਾਲੀ ਕਿਸਮ ਦੀ ਗੁਰੂ ਸਾਹਿਬ ਜੀ ਦੀ ਅਦੁੱਤੀ ਚਿਵਨੀ ਹੈ ਕਿ ਕੇਵਲ 5 ਸਾਲ ਦੀ ਉਮਰ ਦੇ ਵਿੱਚ ਗੁਰੂ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ ਤੇ ਕੋਲ 8 ਕੁ ਸਾਲ ਦੀ ਉਮਰ ਦੇ ਵਿੱਚ ਗੁਰੂ ਸਾਹਿਬ ਜੀ ਨੇ ਗੁਰੂ ਜੋਤ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੰਦਰ ਟਿਕਾ ਕਰਕੇ ਆਪ ਜੀ ਪ੍ਰਪਰ ਪਿਆਨਾ ਕਰ ਗਏ ਸਾਬ ਸ੍ਰੀ ਗੁਰੂ ਹਰਿਕਸ਼ਨ ਸਾਹਿਬ ਜੀ ਦਾ ਪਾਵਨ ਪਵਿੱਤਰ ਗੁਰਤਾ ਗੱਦੀ ਦਾ ਬਤੌਰ ਸਮਾ ਮਸਾ 3 ਕੁ ਸਾਲ ਦਾ ਬੰਦਾ ਪਰ ਇਸ 3 ਕੋ ਸਾਲ ਦੇ ਸਮੇਂ ਦੇ ਅੰਦਰ ਬਾਲਾ ਪ੍ਰੀਤਮ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਚੋਜ ਬੜੇ ਨਿਆਰੇ ਨੇ ਅਤੇ ਸਿੱਖ ਇਤਿਹਾਸ ਵਿੱਚ ਅਹਿਮ ਭੂਮਿਕਾ ਰੱਖਣ ਵਾਲੇ ਸਗੋ ਵਿਸ਼ਵ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਗੁਰੂ ਨਾਨਕ ਸਾਹਿਬ ਦੇ ਸਿਧਾਂਤਾਂ ਦੀ ਜੋਤ ਨੂੰ ਪਰਮਾਨਕਤਾ ਅਤੇ ਪ੍ਰਭਗਤਾ ਨਾਲ ਪੇਸ਼ ਕਰਨ ਵਾਲੇ ਹਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਚਿਹਰਾ ਮਨਮੋਨਾ ਅਤੇ ਹਿਰਦਾ ਕੋਮਲ ਸੀ ਹਰ ਵੇਖਣ ਵਾਲਾ ਉਹਨਾਂ ਵੱਲ ਖਿੱਚਿਆ ਜਾਂਦਾ ਸੀ ਆਪ ਜੀ ਦਾ ਬਚਪਨ ਪਿਤਾ ਗੁਰੂ ਹਰ Rai ਸਾਹਿਬ ਜੀ ਦੀ ਨਿਗਰਾਨੀ ਵਿੱਚ ਬੀਤੇ ਆਪ ਜੀ ਦੀ ਸਿੱਖਿਆ ਤੇ ਆਪ ਜੀ ਦੇ ਪਿਤਾ ਜੀ ਦਾ ਬਹੁਤ ਪ੍ਰਭਾਵ ਸੀ ਗੁਰੂ ਹਰ Rai ਸਾਹਿਬ ਜੀ ਦਾ ਸੁਭਾਅ ਆਪਣੇ ਪੁੱਤਰ ਗੁਰੂ ਅਰਕਿਸ਼ਨ ਸਾਹਿਬ ਜੀ ਤੇ ਬਹੁਤ ਜ਼ਿਆਦਾ ਪਿਆਰ ਆਪ ਆਪਣੇ ਹੱਥੀ ਆਈ ਸੰਗਤ ਨੂੰ ਪ੍ਰਸ਼ਾਦਾ ਚਕਾਉਣ ਦੀ ਸੇਵਾ ਵਿੱਚ ਲੱਗੇ ਰਹਿੰਦੇ ਗੁਰੂ ਹਰ Rai ਸਾਹਿਬ ਜੀ ਦੇ ਰੱਬੀ ਸਿੱਖਿਆਤ ਵਾਲੇ ਗੁਣ ਹੌਲੀ-ਹੌਲੀ ਆਪ ਜੀ ਦੀ ਸਿੱਖਿਆਤ ਦਾ ਇਸਾ ਬੰਦੇ ਜਾ ਰਹੇ ਸਨ ਕੋਮਲ ਸੁਭਾਅ ਅਤੇ ਸਵੇਦਨਸ਼ੀਲਤਾ ਆਪਦੀ ਸ਼ਖਸੀਅਤ ਦਾ ਮੁੱਖ ਗੁਣ ਸੀ ਆਪ ਜੀ ਦੀ ਅਖਰੀ ਵਿੱਦਿਆ ਆਪਣੇ ਪਿਤਾ ਜੀ ਦੀ ਨਿਗਰਾਨੀ ਹੇਠ ਹੀ ਪੂਰੀ ਹੋਈ ਗੁਰੂ ਹਰ Rai ਸਾਹਿਬ ਜਿੱਥੇ ਸੰਗਤਾਂ ਨੂੰ ਅਧਿਆਤਮਕ ਸ਼ਾਂਤੀ ਦਾ ਰਾਹ ਦਿਖਾ ਰਹੇ ਸਨ ਉੱਥੇ ਦੀਨ ਦੁਨੀਆ ਦੇ ਦੁੱਖ ਵੀ ਵਡਾਉਂਦੇ ਗੁਰੂ ਹਰਕ੍ਰਿਸ਼ਨ ਸਾਹਿਬ ਨੇ ਬੜੀ ਭਾਵਨਾ ਦੇ ਨਾਲ ਆਪਣੇ ਗੁਰੂ ਪਿਤਾ ਦੇ ਹੁਕਮਾਂ ਨੂੰ ਮੰਨਣ ਵਿੱਚ ਸੱਚੇ ਪਾਤਸ਼ਾਹ ਨੇ ਬੜੀ ਵੱਡੀ ਕਲਣਾ ਕਾਲੀ ਤੇ ਇੱਕ ਵੱਡੇ ਮੀਲ ਪੱਥਰ ਦਾ ਕੰਮ ਕੀਤਾ ਜਦੋਂ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦਾ ਸਮੁੱਚਾ ਇਤਿਹਾਸ ਪੜ੍ਹਦੇ ਹਾਂ ਤਾਂ ਪਤਾ ਚੱਲਦਾ ਉਸ ਵੇਲੇ ਸ਼ੰਕਾਵਾਦੀਆਂ ਨੇ ਬੜੇ ਤਰਕ-ਕੁੱਤਰ ਕੀਤੇ ਸਨ ਆਖਿਆ ਸੀ ਇੰਨੀ ਛੋਟੀ ਉਮਰ ਦੇ ਵਿੱਚ ਬਾਲਵਸਤਾ ਵਿੱਚ ਗੁਰੂ ਬਨਣਾ ਕਿਵੇਂ ਜਾਇਜ਼ ਹੋ ਸਕਦਾ ਹੈ ਪਰ ਗੁਰਮੁਖ ਵਿਦਵਾਨਾਂ ਨੇ ਬੜੇ ਸੋਹਣੇ ਉੱਤਰ ਦਿੱਤੇ ਸਨ ਸਤਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਘਰ ਅੰਦਰ ਇੱਕ ਗੱਲ ਚੈਤੇ ਰੱਖਿਓ ਉਮਰ ਕਰਕੇ ਆਕਾਰ ਕਰਕੇ ਕਿਸੇ ਨੂੰ ਵਡਿਆਈ ਨਹੀਂ ਇਸ ਘੜ ਦੇ ਅੰਦਰ ਉਸ ਮਾਲਕ ਦੀ ਰਹਿਮਤ ਹੈ ਉਸ ਮਾਲਕ ਦੀ ਬਖਸ਼ਿਸ਼ ਸਦਕਾ ਹੀ ਅੰਦਰ ਜੋਤ ਟਿਕਦੀ ਹੈ ਸਿੱਖ ਕੇਵਲ ਉਮਰ ਤੇ ਸ਼ਰੀਰ ਕਰਕੇ ਨਹੀਂ ਉਹ ਇਸ ਕਰਕੇ ਅਦਬ ਕਰਦਾ ਹੈ ਕਿ ਉਸ ਸ਼ਰੀਰ ਵਿੱਚ ਗੁਰੂ ਦੀ ਜੋਤ ਟਿਕੀ ਹੋਈ ਹੈ ਕਾਇਆ ਭਾਵੇਂ ਪਲਟਦੀ ਰਹਿੰਦੀ ਹੈ ਭਾਈ ਗੁਰਦਾਜ ਨੇ ਬੜਾ ਸੁਣਾ ਸਮਝਾਇਆ ਅਰਜਨ ਕਾਇਆ ਪਲਟਕੈ ਮੂਰਤ ਹਰ ਗੋਬਿੰਦ ਸਵਾਰੀ ਗੁਰੂ ਦੇ ਸਿੱਖ ਗੁਰੂ ਦੇ ਬਚਨ ਨਾਲ ਜੁੜਦੇ ਹਨ ਧੰਨ ਗੁਰੂ ਹਰਿਕ੍ਰਿਸ਼ਨ ਸੱਚੇ ਪਾਤਸ਼ਾਹ ਉਹੀ ਬਚਨ ਕਰਦੇ ਹਨ ਜਿਹੜੇ ਬਚਨ ਗੁਰੂ ਨਾਨਕ ਸਾਹਿਬ ਜੀ ਦੇ ਕੀਤੇ ਹਨ ਗੁਰੂ ਹਰਿਕ੍ਰਿਸ਼ਨ ਪਾਸ਼ਾ ਉਹੀ ਬਚਨ ਕਰਦੇ ਨੇ ਜਿਹੜੇ ਬਚਨ ਗੁਰੂ ਅਰਜਨ ਸਾਹਿਬ ਨੇ ਕੀਤੇ ਨੇ ਅਸਲ ਵਿੱਚ ਗੁਰਦੇਵ ਪਾਸ਼ਾ ਉਹੀ ਬਚਨ ਕਰਦੇ ਨੇ ਜਿਹੜੇ ਬਚਨ ਉਹਨਾਂ ਦੇ ਪਿਤਾ ਧੰਗੁਰੂ ਹਰ Rai ਸਾਹਿਬ ਜੀ ਨੇ ਕੀਤੇ ਹਨ ਪਿਤਾ ਗੁਰੂ ਹਰ Rai ਸਾਹਿਬ ਜੀ ਨੇ ਬਚਨ ਫਰਮਾਏ ਸਨ ਪੁੱਤਰ ਜੇਕਰ ਦਿੱਲੀ ਜਾਣਾ ਪਵੇ ਤਾਂ ਔਰੰਗਜ਼ੇ ਵਰਗੀ ਜ਼ਾਲਮ ਹਸਤੀ ਨੂੰ ਦਰਸ਼ਨ ਨਹੀਂ ਦੇਨੇ ਦੁਨੀਆ ਦੇ ਇੱਕ ਬਹੁਤ ਵੱਡੇ ਸਮਰਾਜ ਦਾ ਇੱਕ ਆਗੂ ਮੁਗਲ ਬਾਦਸ਼ਾ ਅੱਧਾ ਘੰਟਾ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਦਰਵਾਜ਼ੇ ਤੇ ਖੜਿਆ ਰਿਹਾ ਪਰ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਪਿਤਾ ਗੁਰੂ ਹਰ Rai ਸਾਹਿਬ ਜੀ ਦੇ ਬਚਨਾਂ ਨੂੰ ਪਾਲ ਕੇ ਇੱਕ ਬਹੁਤ ਵੱਡੀ ਸਿੱਖ ਤੇ ਚੇਲੇ ਵਾਲੀ ਸਿੱਖ ਤੇ ਗੁਰੂ ਵਾਲੀ ਗੁਰੂ ਤੇ ਮੁਰੇਦ ਵਾਲੀ ਮਿਸਾਲ ਪੇਸ਼ ਕੀਤੀ ਕਿ ਬਚਨਾਂ ਦੀ ਪਾਲਣਾ ਹੀ ਦਰਅਸਲ ਗੁਰੂ ਦੇ ਬਚਨਾਂ ਦੀ ਸੰਭਾਲਣਾ ਹੈ ਇਸੇ ਸਮੇਂ ਦੌਰਾਨ ਦਿੱਲੀ ਦੇ ਵਿੱਚ ਇੱਕ ਭਿਆਨਕ ਬਿਮਾਰੀ ਚੱਲੀ ਜਿਸ ਨੂੰ ਅਸੀਂ ਚੇਚਕ ਦਾ ਰੋਗ ਕਹਿੰਦੇ ਹਾਂ ਉਸ ਰੋਗ ਨਾਲ ਗਰਸੇ ਹੋਏ ਲੋਕ ਕੁਰਲਾਂਦੇ ਪਈ ਸਨ ਧੰਗ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਉੱਥੇ ਬੜੀਆਂ ਰਹਿਮਤਾ ਵਰਸਾਉਂਦੇ ਨੇ ਜਦੋਂ ਉਹਨਾਂ ਕੋ ਰੋਗੀ ਆਉਂਦੇ ਨੇ ਜਿਨ੍ਹਾਂ ਉੱਪਰ ਮੇਰੇ ਪਾਤਸ਼ਾਹ ਦੀ ਦ੍ਰਿਸ਼ਟੀ ਪੈ ਜਾਂਦੀ ਹੈ ਉਹਨਾਂ ਦੇ ਰੋਗ ਦੂਰ ਹੋ ਜਾਂਦੇ ਨੇ ਐਨਾ ਹੀ ਨਹੀਂ ਗੁਰੂ ਸਾਹਿਬ ਜੀ ਇਹਨਾਂ ਸਭ ਭਿਆਨਕ ਰੋਗਾਂ ਦਾ ਇਲਾਜ ਗੁਰਬਾਣੀ ਤੇ ਪਿਆਰ ਦੇ ਨਾਲ ਮਜ਼ਲੂਮਾਂ ਦੀ ਪੀੜਤ ਰੋਗੀਆਂ ਦੀ ਮਲਮ ਪੱਟੀ ਕਰਦੇ ਹਰ ਰੋਜ਼ ਜੋ ਵੈਦਗੀ ਦੇ ਨੁਸਖੇ ਸਨ ਉਹਨਾਂ ਦੇ ਨਾਲ ਕਰਦੇ ਸੇਵਾ ਦਾ ਸੰਕਲਪ ਸਿਰਫ ਸਿੱਖਾਂ ਲਈ ਨਹੀਂ ਸਗੋਂ ਗੁਰੂ ਕੇ ਸਿੱਖਾਂ ਦੀ ਗੁਰੂ ਲਈ ਵੀ ਸੀ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਸ੍ਰੀ ਹਰਿ ਕ੍ਰਿਸ਼ਨ ਤੇ ਆਈਐ ਜਿਸ ਡਿੱਟੇ ਸਭ ਧੁਖ ਜਾਏ ਜਿਸ ਡਿੱਟੇ ਪਹਿਲਾ ਗੁਰੂ ਪਾਸ਼ਾ ਸੇਵਾ ਦੇ ਸੰਕਲਪ ਨੂੰ ਆਪ ਮੰਨਦੇ ਫਿਰ ਉਸ ਉਪਦੇਸ਼ ਨੂੰ ਸਿੱਖ ਵੀ ਉਹਨਾਂ ਦੇ ਮਗਰ ਲੱਗ ਕੇ ਸੇਵਾ ਦੇ ਸੰਕਲਪ ਨੂੰ ਤਨ ਮਨ ਧੰਦੇ ਨਾਲ ਨਿਭਾਉਂਦੇ ਸਮਾਂ ਆਪਣੀ ਰਫ਼ਤਾਰ ਚੱਲਦਾ ਗਿਆ ਇਸ ਭਿਆਨਕ ਬਿਮਾਰੀ ਨੇ ਗੁਰੂ ਸਾਹਿਬ ਦੇ ਸਰੀਰ ਨੂੰ ਵੀ ਘੇਰ ਲਿਆ ਕੁਝ ਕੁ ਦਿਨਾਂ ਬਾਅਦ ਹਜ਼ੂਰ ਦੇ ਤਨ ਉੱਪਰ ਇਸ ਭਿਆਨਕ ਬਿਮਾਰੀ ਨੇ ਹੱਲਾ ਕਰ ਦਿੱਤਾ ਇਹ ਸਤਗੁਰਾਂ ਨੇ ਕੋਈ ਖੇੜ ਵਰਤਾਈ ਸੀ ਹੁਣ ਪਾਸ਼ਾ ਨੇ ਸੰਗਤਾਂ ਨੂੰ ਦਰਸ਼ਤ ਦਿਦਾਰੇ ਦੇ ਨੇ ਘਟ ਕਰ ਦਿੱਤੇ ਇੰਨਾ ਹੀ ਨਹੀਂ ਧੰਨ ਗੁਰੂ ਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਨੇ ਬੋਲਣਾ ਵੀ ਘਟਾ ਦਿੱਤਾ ਸਿੱਖ ਸੰਗਤ ਦਰਸ਼ਨ ਕਰਨ ਆਉਂਦੀ ਪਰ ਪਾਤਸ਼ਾਹ ਨੇ ਅੰਤਲੇ ਬਚਨ ਆਖ ਦਿੱਤੇ ਸਨ ਬਾਬਾ ਬਸੈ ਗ੍ਰਾਮ ਬਕਾਲੇ ਗੁਰੂ ਬਣ ਕੇ ਹੁਣ ਉਹ ਸੰਗਤ ਦੀ ਸੰਭਾਲ ਕਰਨਗੇ ਇਹ ਬਚਨ ਕਹਿ ਕੇ ਗੁਰੂ ਪਾਤਸ਼ਾਹ ਜੋਤੀ ਜੋਤ ਸਮਾ ਗਏ ਹੁਣ ਧੰਨ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਬਕਾਲਾ ਸਾਹਿਬ ਦੀ ਧਰਤੀ ਤੇ ਚੱਲੇਗੀ ਇਸ਼ਾਰਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਵੱਲ ਸੇ ਅੱਜ ਵੀ ਦਿੱਲੀ ਦੇ ਵਿੱਚ ਸਥਿਤ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਉਹ ਪਾਵਨ ਪਵਿੱਤਰ ਸਥਾਨ ਜਿੱਥੇ ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਨਤਮਸਤਕ ਹੁੰਦੀਆਂ ਨੇ ਦਰਸ਼ਨ ਦਿਦਾਰੇ ਕਰਦੀਆਂ ਨੇ ਰੋਜ਼ ਇਸ ਸਥਾਨ ਤੇ ਆ ਕੇ ਗੁਰੂ ਦੇ ਮੁਬਾਰਕ ਚਰਨਾਂ ਨੂੰ ਨਮਸਕਾਰ ਕਰਦੀਆਂ ਨੇ ਤੇ ਰਹਿਦੀ ਦੁਨੀਆ ਤੱਕ ਉਸ ਧਰਤੀ ਵਿੱਚੋਂ ਰੋਹਾਨੀਅਤ ਦੀ ਤਸਵੀਰ ਕਦੀ ਖਤਮ ਨਹੀਂ ਹੋ ਸਕਦੀ ਜਿਸ ਧਰਤੀ ਦੇ ਉੱਪਰ ਜਿਸ ਪਾਵਨ ਸਥਾਨ ਦੇ ਉੱਪਰ ਮੇਰੇ ਬਾਲਾ ਪ੍ਰੀਤਮ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਜੀ ਦੇ ਮੁਬਾਰਕ ਚਰਨ ਪਏ ਹੋ। ਅੱਜ ਵੀ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਕੋਈ ਝੋਲੀਆਂ ਅੜਦਾ ਹੈ ਉਹਨਾਂ ਨੂੰ ਰਹਿਮਤਾ ਮਿਲਦੀਆਂ ਨੇ ਗੁਰਦੁਆਰਾ ਸ਼੍ਰੀ ਬੰਗਲਾ ਸਾਹਿਬ ਜਿੱਥੇ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦੇ ਮਹਾਰਕ ਚੰਦ ਪਏ ਸੰਗਤਾ ਦੂਰੋਂ ਨੇੜੋਂ ਚੱਲ ਕੇ ਇੱਥੇ ਆ ਕੇ ਰੋਜ਼ ਪੁਕਾਰ ਕਰਦੀਆਂ ਨੇ ਤੇ ਪਿਆਰ ਦੇ ਵਿੱਚ ਭਿੱਜ ਕੇ ਇਹੀ ਬਚਨ ਦੁਹਰਾਉਂਦੀਆਂ ਨੇ ਸ੍ਰੀ ਹਰਿਕ੍ਰਿਸ਼ਨ ਤੇ ਆਈ ਹੈ ਜਿਸ ਜਿੱਠਾ ਸਭ ਦੁੱਖ ਜਾਏ ਸ੍ਰੀ ਹਰਿਕ੍ਰਿਸ਼ਨ ਤੇ ਆਈ ਹੈ ਜਿਸ ਜਿੱਠਾ ਸਭ ਦੁੱਖ ਜਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਹਰਿ ਕ੍ਰਿਸ਼ਨ